ਭਾਲਦੇ ਵੀ ਕੀ ਆ? ਕਿਉਂ ਜਦੋਂ ਆਪਦੇ ਆਪ ਸਾਰਾ ਕੁਝ ਲਿਖ ਕੇ ਉਹ ਬੰਦੇ ਨੇ ਦੋ ਬੰਦਿਆਂ ਦਾ ਨਾਂ ਲੈ ਕੇ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਆਪਦੀ ਆਤਮ ਹੱਤਿਆ ਕਰ ਲਈ, ਸਾਨੂੰ ਨਹੀਂ ਪਤਾ ਲੱਗਿਆ। ਅਸੀਂ ਰਹੇ ਵੀ ਖਬਰੀ ਕੋਈ ਅਟੈਕ ਵਗੈਰਾ ਹੋ ਗਿਆ, ਉਹਨੂੰ ਘਰੋਂ ਚੱਕ ਕੇ ਲਿਆਏ, ਕਿਸੇ ਨੇ ਕੋਈ ਗੌਰ ਨਹੀਂ ਕਰੀ। ਕਿਉਂ ਜਦੋਂ ਇੱਕ ਨੌਜਵਾਨ ਬੰਦੇ ਦੀ ਮੌਤ ਹੁੰਦੀ ਆ, ਆਪਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਮੈਨੂੰ ਫੋਨ ਕਰਿਆ, ਮੈਂ ਉਸ ਵਕਤ ਪਿੰਡ ਨਹੀਂ ਸੀ, ਮੈਨੂੰ ਕਹਿੰਦੇ ਕਿੱਥੇ ਐ? ਸਾਡੇ ਕੋਲੇ ਵੀਡੀਓ ਵਗੈਰਾ ਵੀ ਬਣੀਆਂ ਹੋਈਆਂ ਨੇ ਉਹਨਾਂ ਦੀਆਂ ਵੀ ਇੰਨੇ ਪੈਸੇ ਮੈਂ ਫਲਾਣੇ ਨੂੰ ਦੇਤੇ, ਪਰ ਕੋਈ ਸੁਣਵਾਈ ਨਹੀਂ। ਦੂਜੇ ਸਿਰੇ ਪਹਿਲਾਂ ਆਪਾਂ ਘਰੋਂ ਨਿਕਲਦੇ ਆਂ ਤੇ ਖਾਕੀ ਝੁੱਗੇ ਕੋਲੇ।
ਜਿਹੜੀਆਂ ਆਪਣੀਆਂ ਮੰਗਾਂ ਨੇ, ਇਹਦੇ ਬਾਰੇ ਵਿਸਤਾਰ ਦੇ ਨਾਲ ਸਾਰੀ ਡਿਟੇਲ ਨਾਲ ਡਿਸਕਸ ਹੋ ਗਈ। ਇਹ ਵੱਖ-ਵੱਖ ਥਾਣਿਆਂ ਦੇ ਨਾਲ ਸੰਬੰਧਿਤ ਮੁਕੱਦਮੇ ਹੈਗੇ। ਕਈਆਂ ਦੇ ਵਿੱਚ ਮੁਕੱਦਮੇ ਦਰਜ ਨਹੀਂ, ਪੜਤਾਲਾਂ ਚੱਲਦੀਆਂ ਨੇਗੀਆਂ। ਉਹਦੇ ਵਿੱਚ ਮੈਂ ਵਿਸ਼ਵਾਸ ਦਿਵਾਉਣਾ ਗਾ, ਜੋ ਵੀ ਕਾਰਵਾਈ ਕਾਨੂੰਨ ਅਨੁਸਾਰ ਹੋਊਗੀ ਉਹ ਕੀਤੀ ਜਾਊਗੀ। ਕੋਈ ਡਿਲੇ ਹੈ, ਚਲਾਨ ਪੇਸ਼ ਹੋਣ ਵਾਲਾ ਰਹਿੰਦਾ ਗਾ, ਸਾਰਾ ਇਨ ਟਾਈਮ ਕਰਾਇਆ ਜਾਊਗਾ ਉਹ। ਤੇ ਜੇ ਕਿਸੇ ਦੀ ਅਣਗਹਿਲੀ ਪਾਈ ਗਈ, ਉਹਦੀ ਅਸੀਂ ਪੜਤਾਲ ਕਰਾਂਗੇ, ਕਿਸੇ ਅਫਸਰ ਦੀ, ਛੋਟੇ ਮੁਲਾਜ਼ਮਾਂ ਦੀ, ਉਹਨਾਂ ਖਿਲਾਫ ਵੀ ਕਾਰਵਾਈ ਕਰਾਂਗੇ। ਤੇ ਪੂਰੇ ਬਰੀਕੀ ਨਾਲ ਜੋ ਅਸਲੀਅਤ ਆ ਸਾਹਮਣੇ ਲਿਆਂਦੀ ਜਾਊਗੀ ਤੇ ਕਾਰਵਾਈ ਕੀਤੀ ਜਾਊਗੀ। ਧੰਨਵਾਦ।
ਧੰਨਵਾਦ ਜੀ। ਤੁਸੀਂ ਸੁਣਿਆ ਹੀ ਹੈ ਜੋ ਡੀਐਸਪੀ ਸਾਹਿਬ ਨੇ ਆਪਾਂ ਨੂੰ ਦੱਸਿਆ, ਜਿਹੜੀ ਅੰਦਰ ਗੱਲ ਹੋਈ ਹੈ ਉਹੀ ਹੈ ਜਿਹੜੀ ਮੈਂ ਪਹਿਲਾਂ ਤੈਅ ਕਰੀ ਹੈ। ਮੈਨੂੰ ਲੱਗਦਾ ਵੀ ਹੁਣ ਸਮਾਪਤੀ ਵੱਲ ਵਧੀਏ ਆਪਾਂ ਤੇ ਨਾਅਰੇ ਲਵਾ ਕੇ ਆਪਾਂ ਸਮਾਪਤੀ ਵੱਲ ਲੱਗਦੇ ਆ ਤੇ ਸਮਾਨ ਆ ਜਿਹੜਾ ਇਕੱਠਾ ਕਰਾ ਕੇ ਜਾਣਾ, ਭਾਂਡਾ ਟੀਂਡਾ ਜਿਹੜਾ ਕਿਤੇ ਭੱਜ ਨਾ ਜਾਇਓ ਕਿਤੇ ਸਾਨੂੰ ਦੁਬਾਰੇ ਸਮੱਸਿਆ ਦੀ ਕੋਈ। ਦਰੀਆਂ ਭਾਂਡੇ ਫੁੱਫੜ ਕੋਲੇ ਜਮ੍ਹਾਂ ਕਰਾ ਦਿਓ ਤੇ ਦਰੀਆਂ ਮੇਰੇ ਕੋਲ ਸਿੱਧੀਆਂ ਕਰ ਦਿਓ। ਧੰਨਵਾਦ ਜੀ। ਵਿਸ਼ਵਾਸ ਕਰਦੇ ਆਪਾਂ, ਨਾਅਰੇ ਵੀ ਨਹੀਂ ਲਾਉਂਦੇ ਫਿਰ ਹੁਣ, ਕਿਹੜਾ ਵਿਸ਼ਵਾਸ ਤੇ ਰੱਖੇ ਹੋਏ ਆਪਣਾ ਕੰਮ। ਧੰਨਵਾਦ ਜੀ ਸਾਰਿਆਂ ਦਾ। ਜਿੰਨੇ ਦੁੱਧ ਲੈ ਕੇ ਆਏ ਹੋ ਰੋਟੀ।
ਕਿਸਾਨ ਯੂਨੀਅਨ ਏਕਤਾ ਡਕੌਂੱਦਾ ਵੱਲੋਂ ਅਸੀਂ ਐਸਐਸਪੀ ਮਾਨਸਾ ਦਾ ਦਫ਼ਤਰ ਦਾ ਘਿਰਾਓ ਕੀਤਾ। ਕਾਰਨ ਇਹ ਹੈ ਵੀ ਪਿਛਲੇ ਦਿਨਾਂ ਦੇ ਵਿੱਚ ਮਾਨਸਾ ਦੀ ਜਿਹੜੀ ਪੁਲਿਸ ਹੈ, ਉਹਨੇ ਲਗਾਤਾਰ ਲੋਕਾਂ ਦੇ ਉੱਤੇ ਝੂਠੇ ਪਰਚੇ ਕੀਤੇ ਹੈ, ਜਿਹੜੇ ਪਰਚੇ ਦਾ ਕੋਈ ਬੁਨਿਆਦ ਨਹੀਂ, ਕੋਈ ਉਹਦਾ ਜੇ ਕਹਿ ਦਈਏ ਵੀ ਸਬੂਤ ਨਹੀਂ ਹੈਗਾ। ਉਹ ਪਰਚੇ ਰੱਦ ਕੀਤੇ ਤੇ ਲਗਾਤਾਰ ਅਸੀਂ ਕਈ ਵਾਰੀ ਅਫਸਰਸ਼ਾਹੀ ਨੂੰ ਮਿਲੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਜਦੋਂ ਵੱਡੀ ਗਿਣਤੀ ਦੇ ਵਿੱਚ ਬੀਕੇਯੂ ਡਕੌਂੱਦਾ ਦੀ ਫੋਰਸ ਤੇ ਨਾਲ ਵੱਡੀ ਗਿਣਤੀ ਸਾਡੀਆਂ ਭੈਣਾਂ ਦੇ ਕਾਫਲੇ ਦੇ ਰੂਪ ਦੇ ਵਿੱਚ ਐਸਐਸਪੀ ਦਫ਼ਤਰ ਵੱਲ ਰਵਾਨਾ ਹੋਏ ਤਾਂ ਇੱਥੋਂ ਦੀ ਮਾਨਸਾ ਦੀ ਪੁਲਿਸ ਨੂੰ ਭਾਜੜ ਪਈ। ਵੱਡੀ ਗਿਣਤੀ 'ਚ ਆ ਕੇ ਫੋਰਸ ਨੂੰ ਰੋਕ ਕੇ ਜਿਹੜੀਆਂ ਮੰਗਾਂ ਸੀਗੀਆਂ ਤੁਰੰਤ ਉਹ ਮੰਨੀਆਂ ਤੇ ਜਿਹੜੇ ਪਰਚੇ ਸੀਗੇ ਕੈਂਸਲ ਉਹ ਕਰੇ ਤੇ ਕੋਈ ਪਰਚੇ ਜਿਹੜੇ ਕੈਂਸਲ ਕਰਨ ਦਾ ਭਰੋਸਾ ਦਿੱਤਾ। ਇਸ ਕਰਕੇ ਫਿਰ ਡੀਐਸਪੀ, ਐਸਐਚਓ ਤੇ ਆਪਣੇ ਸੀਆਈ ਸਟਾਫ ਦੇ ਐਸਐਚਓ, ਉਹਨਾਂ ਨੇ ਭਰੋਸਾ ਦਿੱਤਾ ਤੇ ਲੋਕਾਂ ਨੂੰ ਸ਼ਾਂਤ ਕੀਤਾ। ਜਿਹੜਾ ਲੋਕਾਂ ਦਾ ਗੁੱਸਾ ਸੀਗਾ ਬਹੁਤ ਅਸਮਾਨੀ ਚੜ੍ਹਿਆ ਹੋਇਆ ਸੀਗਾ, ਇਸ ਕਰਕੇ ਜਿਹੜੇ ਝੂਠੇ ਪਰਚੇ ਸੀ ਉਹ ਰੱਦ ਕਰਵਾਏ ਤੇ ਜੇਕਰ ਜਿਹੜੇ ਇੱਕ ਦੋ ਮੰਗਾਂ ਤੇ ਵਿਸ਼ਵਾਸ ਦਿੱਤਾ, ਉਹ ਇਹਨਾਂ ਨੇ ਵਿਸ਼ਵਾਸਘਾਤ ਕੀਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆ ਲੋਕਾਂ ਦਾ ਗੁੱਸਾ ਸਾਂਭਣ ਦੇ ਵਾਸਤੇ ਮਾਨਸਾ ਜ਼ਿਲ੍ਹੇ ਦੀ ਪੁਲਿਸ ਆ ਜਿਹੜੀ ਉਹ ਤਿਆਰ ਰਹੇ।